ਇੱਕ ਇੱਕ ਡੇਢ ਘੰਟਾ ਹੀ ਹੋ ਗਿਆ। ਜਿਸ ਹਿਸਾਬ ਨਾਲ ਹਾਲਾਤ ਆ ਇਹ ਪੰਜਾਬ ਦਾ, ਪੰਜਾਬ ਨੂੰ ਤਾਂ ਬਸ ਆਹ ਜਿਹੜੀ ਜਵਾਨੀ ਹੈ ਨਾ, ਚਿੱਟੇ ਨੂੰ ਖਾਈ ਜਾ ਰਹੀ ਹੈ। ਬਹੁਤ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਪੌਣਾ ਘੰਟਾ ਹੋ ਗਿਆ, ਦੋ ਵਾਰੀ ਐਕਸੀਡੈਂਟ ਹੋਣ ਤੋਂ ਬਚਿਆ ਔਰ ਦੋ ਵਾਰੀ ਉਹਨੂੰ ਬ- ਬਚਾਇਆ। ਤੁਸੀਂ ਵੀ ਦੇਖ ਰਹੇ ਹੋ ਲਗਾਤਾਰ ਸਾਨੂੰ ਕਦੇ ਕਦੇ ਥੱਲੇ ਬਹਿ ਜਾਂਦਾ, ਕਦੇ ਉੱਤੇ ਖੜ ਜਾਂਦਾ। ਆਹ ਦੇਖੋ ਚਿੱਟੇ ਦਾ, ਜਦੋਂ ਉਹਨੂੰ ਪੁੱਛਿਆ ਗਿਆ, ਸਗੋਂ ਖੁਦ ਵਿਆਹਿਆ ਆ, ਦੋ ਬੱਚਿਆਂ ਦਾ ਬਾਪ ਆ ਉਹ ਖੁਦ। ਉਹਨੂੰ ਕਹਿੰਦਾ ਮੈਂ ਪ੍ਰੀਤ ਨਗਰ ਦਾ ਰਹਿਣ ਵਾਲਾ ਵਾਂ।
ਕਿੱਥੋਂ ਦਾ ਰਹਿਣ ਰਹਿਣ ਵਾਲਾ ਕਿੱਥੋਂ ਦਾ ਸੀ?
ਮੈਂ ਕਿਹਾ ਬਾਈ ਤਾਂ ਤੇਰੇ ਬੱਚੇ ਨਸ਼ਾ ਪੀਣ ਲੱਗ ਜਾਣ। ਕਹਿੰਦਾ ਭਾਜੀ ਨਹੀਂ, ਮੈਂ ਛੱਡ ਦੂੰਗਾ। ਪਰ ਇਹ ਕਿੱਥੋਂ ਇਹੋ ਜਿਹਾ ਜੇ ਜਿੰਨਾ ਨਸ਼ਾ ਤਾਜਪੁਰ ਰੋਡ ਤੇ ਵਿਕ ਰਿਹਾ, ਮੈਂ ਕਹਿੰਦਾ ਕਿਸੇ ਪਾਸੇ ਨਹੀਂ ਉਹ ਨਸ਼ਾ ਵਿਕ ਰਿਹਾ। ਇੰਨਾ ਨਸ਼ਾ ਤਾਜਪੁਰ ਰੋਡ ਤੇ ਵਿਕ ਰਿਹਾ ਨਾ, ਤੁਸੀਂ ਹੁਣ ਹੁਣ ਜਾ ਕੇ ਦੇਖ ਲਓ, ਪਿੱਛੇ ਪੁਲਿਸ ਤੇ ਲਾਈਨਾਂ ਲੱਗੀਆਂ ਹੋਣਗੀਆਂ ਨਸ਼ੇ ਵਾਲਿਆਂ ਦੀਆਂ। ਇੱਕ ਇੱਕ ਡੇਢ ਘੰਟਾ ਹੀ ਹੋ ਗਿਆ। ਜਿਸ ਹਿਸਾਬ ਨਾਲ ਹਾਲਾਤ ਆ ਇਹ ਪੰਜਾਬ ਦਾ, ਪੰਜਾਬ ਨੂੰ ਤਾਂ ਬਸ ਆਹ ਜਿਹੜੀ ਜਵਾਨੀ ਹੈ ਨਾ, ਚਿੱਟੇ ਨੂੰ ਖਾਈ ਜਾ ਰਹੀ ਹੈ। ਬਹੁਤ ਬਹੁਤ ਹੀ ਜ਼ਿਆਦਾ ਬੁਰਾ ਹਾਲ ਆ। ਪੌਣਾ ਘੰਟਾ ਹੋ ਗਿਆ, ਦੋ ਵਾਰੀ ਐਕਸੀਡੈਂਟ ਹੋਣ ਤੋਂ ਬਚਿਆ ਔਰ ਦੋ ਵਾਰੀ ਉਹਨੂੰ ਬ- ਬਚਾਇਆ। ਤੁਸੀਂ ਵੀ ਦੇਖ ਰਹੇ ਹੋ ਲਗਾਤਾਰ ਸਾਨੂੰ ਕਦੇ ਕਦੇ ਥੱਲੇ ਬਹਿ ਜਾਂਦਾ, ਕਦੇ ਉੱਤੇ ਖੜ ਜਾਂਦਾ। ਆਹ ਦੇਖੋ ਚਿੱਟੇ ਦਾ, ਜਦੋਂ ਉਹਨੂੰ ਪੁੱਛਿਆ ਗਿਆ, ਸਗੋਂ ਖੁਦ ਵਿਆਹਿਆ ਆ, ਦੋ ਬੱਚਿਆਂ ਦਾ ਬਾਪ ਆ ਉਹ ਖੁਦ। ਉਹਨੂੰ ਕਹਿੰਦਾ ਮੈਂ ਪ੍ਰੀਤ ਨਗਰ ਦਾ ਰਹਿਣ ਵਾਲਾ ਵਾਂ।
ਕਿੱਥੋਂ ਦਾ ਰਹਿਣ ਰਹਿਣ ਵਾਲਾ ਕਿੱਥੋਂ ਦਾ ਸੀ?
ਮੈਂ ਕਿਹਾ ਬਾਈ ਤਾਂ ਤੇਰੇ ਬੱਚੇ ਨਸ਼ਾ ਪੀਣ ਲੱਗ ਜਾਣ। ਕਹਿੰਦਾ ਭਾਜੀ ਨਹੀਂ, ਮੈਂ ਛੱਡ ਦੂੰਗਾ। ਪਰ ਇਹ ਕਿੱਥੋਂ ਇਹੋ ਜਿਹਾ ਜੇ ਜਿੰਨਾ ਨਸ਼ਾ ਤਾਜਪੁਰ ਰੋਡ ਤੇ ਵਿਕ ਰਿਹਾ, ਮੈਂ ਕਹਿੰਦਾ ਕਿਸੇ ਪਾਸੇ ਨਹੀਂ ਉਹ ਨਸ਼ਾ ਵਿਕ ਰਿਹਾ ਇੰਨਾ।